तुम जो मिल गए हो तो ये लगता है कि जहां मिल गया।
ਸਾਡਾ ਹੌਸਲਾ ਵਧੇ ਤੇ ਅੱਗੇ ਤੋਂ ਆਪਾਂ ਹੋਰ ਇਹੋ ਜਿਹੇ ਕਾਰਜਕ੍ਰਮ ਕਰਦੇ ਰਹੀਏ। ਮੈਂ ਮੰਨਦਾ ਕਿ ਹਰ ਪ੍ਰੋਗਰਾਮ ਵਿੱਚ ਗਲਤੀਆਂ ਹੁੰਦੀਆਂ, ਇਸ ਵਾਰ ਵੀ ਬਹੁਤ ਗਲਤੀਆਂ ਹੋਈਆਂ ਹੋਣਗੀਆਂ, ਕੁਝ ਬੰਦੇ ਨਾਰਾਜ਼ ਹੋਣਗੇ, ਕੁਝ ਖੁਸ਼ ਹੋਣਗੇ, ਲੇਕਿਨ ਛੋਟਾ ਸਮਝ ਕੇ ਮਾਫ ਕਰ ਦਿਓ। ਦੇਖੋ, ਇਹੋ ਜਿਹਾ ਇਨੀਸ਼ੀਏਟਿਵ ਜਿਹੜੇ ਬੰਦੇ ਨੇ ਲੈਣਾ, ਕਮੀਆਂ ਵੀ ਉਹਦੇ 'ਚ ਹੀ ਕੱਢੀਆਂ ਜਾਣੀਆਂ, ਦੂਸਰੇ ਨੇ ਤੇ ਬੈਠੇ ਰਹਿਣਾ, ਉਹਦੇ ਬਾਰੇ ਤਾਂ ਕਿਸੇ ਨੇ ਕੁਝ ਕਹਿਣਾ ਹੀ ਨਹੀਂ, ਕਿਉਂਕਿ ਜਿਹਨੇ ਕੀਤਾ ਹੀ ਕੁਝ ਨਹੀਂ। ਬਹੁਤ ਸ਼ੁਕਰੀਆ ਮੇਰੇ ਵੀਰਾਂ ਦਾ ਜਿਹੜੇ ਫੋਟੋ ਖਿੱਚਣ ਦੀ ਸੇਵਾ ਕਰ।
ਮੈਂ ਸੰਜੇ ਸੇਠ, ਟੀਮ ਦੋਸਤੋਂ ਕੀ ਮਹਿਫਿਲ। ਮੈਂ ਸਾਰਿਆਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਪਾਰਟੀਸਪੇਟ ਤੇ ਆਏ ਸੁਣਨ ਸਾਰੇ ਸੱਜਣਾਂ ਦਾ, ਕਿ ਇਹਨਾਂ ਨੇ ਸਾਨੂੰ ਬਹੁਤ ਮਾਣ ਦਿੱਤਾ। ਇਹ ਪਹਿਲੇ ਤੋਂ ਦੂਸਰਾ ਪ੍ਰੋਗਰਾਮ ਅਸੀਂ ਕਰਾ ਰਹੇ ਹਾਂ ਤੇ ਖਾਸ ਕਰਕੇ ਵਿਨੇ ਜੀ ਦਾ, ਬਹਿਲ ਜੀ ਦਾ, ਦਵਿੰਦਰ ਖੋਸਲਾ ਜੀ ਦਾ ਤੇ ਮਨੋਜ ਜੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਾਡੀ ਇਸ ਮਿਊਜ਼ਿਕ 'ਚ ਆਣ ਕੇ ਸਾਡਾ ਮਾਣ ਵਧਾਇਆ ਤੇ ਬਹੁਤ ਖੁਸ਼ੀ ਹੋਈ ਹੈ ਸਾਨੂੰ ਇਸ।